ਹਾਂਜੀ ਅਸ਼ੋਕ ਜੀ।
ਬਲਦੇਵ ਜੀ, ਅੱਜ ਜਿਸ ਏਰੀਏ 'ਚ ਆਪਾਂ ਖੜੇ ਆ, ਹਾਲਾਤ ਤਾਂ ਮਾੜੇ ਨੇ, ਪਾਣੀ ਪਿੱਛੋਂ ਵੱਧ ਰਿਹਾ। ਤਾਂ ਇਹ ਆਪਾਂ ਵੱਲੇ ਸ਼ਾਹ ਉਤਾੜ ਦਾ ਏਰੀਆ ਜੋ ਦਿਖਾਇਆ, ਇੱਥੇ ਜਿੰਨੇ ਵੀ ਲੋਕਾਂ ਨੂੰ ਮਿਲੇ ਆ ਖਵਾਜਾ ਪੀਰ ਤੋਂ ਇੱਧਰੋਂ ਦੇ ਲੋਕ ਦੁਖੀ ਹੋ ਚੁੱਕੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਹਰ ਸਾਲ 1988 ਤੋਂ ਲੈ ਕੇ 2023 ਵਿੱਚੋਂ ਜੰਗ ਦਾ ਪ੍ਰੋਬਲਮ ਹੋਵੇ ਜਾਂ ਹੜ੍ਹ ਪੀੜਤ, ਵੱਡੀ ਮੁਸ਼ਕਲ ਤਾਂ ਮਾਰ ਇਹ ਹੈ ਜੀ। ਇਸ ਮਾਰ ਦੇ ਵਿੱਚ ਲੋਕਾਂ ਦੀ ਹੁਣ ਆਵਾਜ਼ ਉੱਠ ਰਹੀ ਹੈ ਕਿ ਬਈ ਅਸੀਂ ਤਾਂ ਬਚ ਸਕਦੇ ਹਾਂ। ਇਹ ਸਤਲੁਜ ਦਰਿਆ ਵਾਲਾ ਜੋ ਕੰਢੀ ਏਰੀਆ ਜਿੰਨਾ ਵੀ ਗੁੱਦੜ ਪੈਣੀ ਤੋਂ ਲੈ ਕੇ ਇਸ ਤੋਂ ਅੱਗੇ ਕਾਵਾਂ ਵਾਲੀ, ਸ਼ਮਸ਼ਾ ਤੋਂ ਮੁਹਾਰ ਜਮਸ਼ੇਰ ਵਿਚਲੇ ਜਿੰਨੇ ਵੀ ਪਿੰਡ ਨੇ, ਦੋਨਾ ਨਾਨਕਾ, ਮੁਹਾਰ ਖੀਵਾ ਤੇ ਇਹਦੇ ਵਿੱਚ ਰੇਤਾ ਪੈਣੀ, ਗੱਟੀ ਨੰਬਰ 3 ਤੇ ਜਾਂ ਉਸ ਤੋਂ ਅੱਗੇ ਹੋਰ ਢਾਣੀਆਂ ਨੇ, ਇੱਕੋ ਹੀ ਮੰਗ ਹੁਣ ਕਰ ਰਹੇ ਨੇ ਕਿ ਵੀ ਅਸੀਂ ਤਾਂ ਬਚ ਸਕਦੇ ਹਾਂ ਜੇ ਇੱਥੇ ਪ੍ਰੋਪਰ ਪੱਕਾ ਬੰਨ ਪਾਇਆ ਜਾਵੇ। ਦੋਨਾਂ ਸਾਈਡ ਤੋਂ ਜੇ ਬੰਨ ਬਣਦਾ ਹੈ, ਵਿਚਾਲੇ ਖਟਾਈ ਹੁੰਦੀ ਹੈ, ਤਾਂ ਇਹ ਲੋਕ ਜਿਹੜੇ ਆ ਅੱਜ ਜਿਹੜੇ 20 ਸਾਲ ਪਿਛਾਂ ਜਾ ਚੁੱਕੇ ਆ, ਤਾਂ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਰਾਹਤ ਮਿਲ ਸਕਦੀ ਹੈ, ਇਹਨਾਂ ਦੇ ਚਿਹਰੇ ਥੋੜੇ ਖੁਸ਼ ਹੋ ਸਕਦੇ ਨੇ। ਅੱਜ ਦੀ ਘੜੀ, ਅੱਜ ਦੇ ਹਾਲਾਤਾਂ ਦੇ ਵਿੱਚ ਇੱਥੋਂ ਦੇ ਲੋਕ ਬਹੁਤ ਦੁਖੀ ਹੋ ਚੁੱਕੇ ਆ, ਕਿਉਂਕਿ ਆਪਣਾ ਕੰਮ ਹੈ ਜੀ ਮੀਡੀਆ ਵਿੱਚ ਦਿਖਾਉਣਾ ਲੋਕਾਂ ਦੇ ਹਾਲਾਤ। ਹਾਲਾਤ ਬੜੇ ਭਿਆਨਕ ਹੋ ਚੁੱਕੇ ਨੇ। ਤਾਂ ਜਿਸ ਤੋਂ ਆਪਾਂ ਦਿਖਾਇਆ ਕਿ ਇੱਕ ਕਮਰਾ ਬਣਾਉਣਾ ਹੋਵੇ ਤਾਂ 15-20 ਲੱਖ ਰੁਪਏ ਦੀ ਜ਼ਰੂਰਤ ਹੁੰਦੀ। ਅੱਜ ਇਹਨਾਂ ਲੋਕਾਂ ਦੇ ਹਾਲਾਤ ਇਹ ਨੇ ਬਈ ਮਕਾਨਾਂ ਦੀ ਜਿਹੜੀ ਖਸਤਾ ਹਾਲਤ ਹੁੰਦੀ ਜਾ ਰਹੀ ਹੈ। ਜੇ ਇਸ ਮਕਾਨ ਨੂੰ ਪਾਣੀ ਪੈ ਗਿਆ, ਪਾਣੀ ਸਾਡੇ ਤੁਹਾਨੂੰ ਇੱਕ ਹੋਰ ਤਸਵੀਰ, ਸੋ ਭੈਣਾਂ ਸਾਡੀਆਂ ਬੇਟੀਆਂ ਵਰਗੀਆਂ ਖੜੀਆਂ ਨੇ, ਵੱਲੇ ਸ਼ਾਹ ਉਤਾੜ ਦੇ ਰੋਡ ਦੀਆਂ ਕੁੜੀਆਂ, ਤਾਂ ਉਹ ਦੇਖ ਰਹੇ ਨੇ ਕਿ ਵੀ ਸਾਡਾ ਇਹ ਘਰ ਦੇ ਨਾਲ ਪਾਣੀ ਤਾਂ ਟੱਚ ਹੋ ਗਿਆ, ਪਰ ਲੇਕਿਨ ਸ਼ਾਮ ਦਾ ਸਮਾਂ ਹੈ, ਰਾਤ ਪਾਣੀ ਹੋਰ ਵੱਧ ਰਿਹਾ, ਸਾਡੇ ਹਾਲਾਤ ਕੀ ਹੋਣਗੇ? ਕਿਉਂਕਿ ਇਹ ਤਸਵੀਰਾਂ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਤਾਂ ਇਹ ਦੋਸਤੋ, ਸਾਡੇ ਇਸ ਮੀਡੀਆ ਦੇ ਜ਼ਰੀਏ ਲਾਈਵ ਫਾਜ਼ਿਲਕਾ ਤੇ ਜ਼ਿਲ੍ਹਾ ਫਾਜ਼ਿਲਕਾ ਰਾਜਨੀਤੀ 2-4 ਦਿਨਾਂ ਬਾਅਦ ਤੁਹਾਨੂੰ ਨਵੀਂ ਅਪਡੇਟ ਪਾ ਰਹੇ ਹਾਂ ਕਿ ਪਾਣੀ ਵੱਧ ਰਿਹਾ, ਆਪਣਾ ਆਪਣਾ ਧਿਆਨ ਰੱਖੋ। ਜੇ ਕੋਈ ਹੋਰ ਭੈਣਾਂ ਵੀ ਢਾਣੀਆਂ ਦੇ ਅੰਦਰ ਨੇ ਤਾਂ ਉਹ ਆਪ ਦੀ ਸੇਫ ਥਾਂ ਤੇ ਪਹੁੰਚਣ। ਤਾਂ ਇੱਧਰ ਵੀ ਤਸਵੀਰਾਂ ਦਿਖਾ ਦਿੰਦੇ ਹਾਂ, ਨਾਲ ਦਾ ਘਰ ਹੈ ਜੋ ਜਿੱਥੇ ਟਰੈਕਟਰ ਦੇ ਸੰਦ ਰੋਕੇ ਜਾ ਰਹੇ ਆ, ਘਰ ਹੈ ਔਰ ਨਾਲ ਜੋ ਅੰਦਰ ਤੂੜੀ ਵਗੈਰਾ ਵੀ ਰੱਖੀ ਪਈ ਹੈ। ਤਾਂ ਤਸਵੀਰਾਂ ਦਿਖਾ ਦਿੰਦੇ ਆ ਕਿ ਜੋ ਲੈਵਲ ਹੈਗਾ, ਦੀਵਾਰ ਦਾ ਲੈਵਲ ਹੈ ਤੇ ਸੜਕ ਦਾ ਲੈਵਲ ਹੈ। ਇਧਰੋਂ ਪਾਣੀ, ਇਹ ਲਹਿੰਦਾ ਸਾਈਡ ਹੈ ਤੇ ਇਧਰ ਚੜ੍ਹਦਾ ਸਾਈਡ ਹੈ। ਨੂਰ ਸਮਾਨ ਤੇ ਬਹਿ ਖਸਤਾ ਢਾਣੀ ਮੋਹਣਾ ਦੀ ਜਿੰਨੀਆਂ ਫਸਲਾਂ ਨੇ ਉਹ ਅੱਜ ਤਬਾਹ ਹੋਣ ਜਾ ਰਹੀਆਂ ਨੇ, ਹੋ ਰਹੀਆਂ ਨੇ। ਕਿਉਂ ਹੋ ਰਹੀਆਂ ਨੇ? ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ। ਤਾਂ ਇੱਧਰ ਸਾਡੇ ਸਾਹਮਣੇ ਉਹ ਵੀਰ ਜੀ ਦਾ ਘਰ ਹੈ, ਤਾਂ ਉਹ ਵੀ ਦੇਖ ਰਹੇ ਨੇ ਕਿ ਪਾਣੀ ਸਾਡੀ ਦੀਵਾਰ ਦੇ ਨਾਲ ਟੱਚ ਹੋ ਗਿਆ। ਬਲਦੇਵ ਜੀ, ਇੱਥੇ ਜੇ ਪਾਣੀ ਟੱਚ ਹੋ ਗਿਆ ਤਾਂ ਪਾਣੀ ਕੁਛ ਨਹੀਂ ਛੱਡਦਾ, ਇਹ ਦੀਵਾਰ ਬੈਠੇਗੀ, ਇਹ ਵੱਡਾ ਨੁਕਸਾਨ ਘਰ ਦਾ ਵੀ ਹੋਵੇਗਾ।
ਜਾਨ ਮਾਲ ਦਾ ਨੁਕਸਾਨ ਕਿੰਨਾ ਹੋਏਗਾ ਜੀ?
ਜਾਨ ਮਾਲ ਦਾ ਦੇਖੋ ਜੀ, ਇਹ ਉਹਨਾਂ ਦਾ ਨੋਹਰਾ ਬਣਿਆ, ਅੰਦਰ ਪਸ਼ੂ ਰੁਕੇ ਆ, ਤਾਂ ਉਹ ਵੀਰ ਤਾਂ ਆਪਦਾ ਸ਼ਾਮ ਨੂੰ ਰੋਟੀ ਪਾਣੀ ਕਰਨਗੇ ਤੇ ਜਾਂ ਇਧਰ ਕੁਛ ਵੀ ਕੋਈ ਨਾ ਕੋਈ ਘਟਨਾ ਵਾਪਰਨ ਦੇ ਚਾਂਸ ਨੇ। ਇਸ ਵਾਸਤੇ ਸਾਡੇ ਇਸ ਚੈਨਲ ਦੇ ਜ਼ਰੀਏ ਬੇਨਤੀ ਹੈ ਕਿ ਇਹਨੂੰ ਤੁਸੀਂ ਆਪਦਾ ਸੇਫਟੀ ਸੇਫ ਰਹੋ, ਕਿਉਂਕਿ ਸਰਕਾਰਾਂ ਜੋ ਉਪਰਾਲੇ ਕਰ ਰਹੀਆਂ ਨੇ, ਹੁਣ ਵਿਪਤਾ ਬੜੀ ਵੱਡੀ ਬਣ ਗਈ।
ਵਿਪਤਾ ਵੱਡੀ ਵੱਡੀ ਬਣ ਗਈ ਹੈ। ਤਾਂ ਜੋ ਜਥੇਬੰਦੀਆਂ ਨੇ ਉਹ ਮੰਗ ਕਰ ਰਹੀਆਂ ਨੇ ਕਿ ਸਾਡੇ ਇਹ ਘਰ ਤਾਂ ਸੁੱਕੀ ਥਾਂ ਤੇ ਸੀ, ਪਰ ਅੱਜ ਸਾਡੇ ਘਰਾਂ 'ਚ ਪਾਣੀ ਪੈ ਰਿਹਾ। ਸਾਡੇ ਪਸ਼ੂਆਂ ਦਾ ਜੋ ਚਾਰਾ ਸੀ, ਉਹ ਪੱਠੇ ਸੀ, ਉਹ ਬਿਲਕੁਲ ਦਰਿਆ ਤੋਂ ਅੰਦਰ ਸੀ, ਪਰ ਇਹ ਮੰਗ ਕਰ ਰਹੇ ਨੇ ਲੋਕ ਕਿ ਸਾਨੂੰ ਜੋ ਮੁਹੱਈਆ ਸਰਕਾਰ ਵੱਲੋਂ, ਜਥੇਬੰਦੀ ਵੱਲੋਂ ਇਸ ਏਰੀਏ ਦੇ ਵਿੱਚ ਕੋਈ ਨਹੀਂ ਪਹੁੰਚੀ, ਤਾਂ ਉਹ ਮੰਗ ਕਰ ਰਹੇ ਨੇ ਇੱਕ ਵਾਰ ਸਾਡੀ ਹੈਲਪ ਜ਼ਰੂਰ ਕੀਤੀ ਜਾਵੇ। ਮੈਂ ਤੇ ਮੇਰਾ ਸਾਥੀ ਬਲਦੇਵ ਤੇ ਮੈਂ ਅਸ਼ੋਕ ਲਾਧੂਕਾ ਤੋਂ ਦੋਸਤੋ ਤੁਹਾਨੂੰ ਨਵੀਂ ਨਵੀਂ ਅਪਡੇਟ ਦੇ ਰਹੇ ਹਾਂ। ਤਾਂ ਤੁਹਾਡਾ ਵੀ ਫਰਜ਼ ਬਣਦਾ ਕਿ ਘਰ ਦੇ ਵਿੱਚ ਤੁਸੀਂ ਬੈਠੇ ਹੋ, ਇਹਨਾਂ ਲੋਕਾਂ ਦੀ ਆ ਕੇ ਸਾਰ ਲਈ ਜਾਵੇ ਜੀ। ਹੋਰ ਅੰਕਲ ਜੀ?